ਤੁਸੀਂ ਦੇਖਿਓ ਕਿ ਹੁਣ ਇਹਨਾਂ ਨੂੰ ਧੱਕਾ ਆ ਰਿਹਾ, ਪਿੱਛੇ ਡਿੱਗ ਰਹੇ ਨੇ, ਉਹ ਪਿਛਲੇ ਬੰਦੇ ਆਪੇ ਇਹਨਾਂ ਨੂੰ ਸਾਂਭ ਲੈਣਗੇ। ਬਿਲਕੁਲ ਪਿੱਛੇ ਜਾਣਗੇ, ਡਿੱਗ ਪਏ, ਗਏ, ਜਿੰਨਾ ਰੋਕਣ ਦੀ, ਆਓ ਦੇਖੋ, ਓਨੇ ਸਪੀਡ ਨਾਲ ਹੀ ਇਹ ਡਿੱਗਣਗੇ ਹੁਣ। ਲੈ। ਆਹ ਚੀਜ਼ ਕਰਕੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਛੱਡ ਕੇ ਸਾਡੇ ਭੈਣ ਭਰਾ ਕਿਸੇ ਹੋਰ ਪਾਸੇ ਜਾ ਰਹੇ ਨੇ। ਅਸਲ 'ਚ ਗੱਲ ਹੈ ਇਹ ਸਾਡੇ ਮਨ ਦੀ ਪਾਵਰ ਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦੇ ਵਿੱਚ ਮਨ ਉੱਤੇ ਬਹੁਤ ਜ਼ੋਰ ਦਿੱਤਾ ਹੋਇਆ ਹੈ ਕਿ ਮੈਂ ਇਹਨਾਂ ਦੇ ਨਾਲ ਹੱਥ ਮਿਲਾਉਂਦਾ ਜਾਊਂਗਾ ਤੇ ਇਹਨਾਂ ਦੀ ਬਾਂਹ ਜਿਹੜੀ ਰੌਡ ਬਣਦੀ ਜਾਊਗੀ। ਬਾਂਹ ਬਿਲਕੁਲ ਰੌਡ ਹੈ ਇਹਨਾਂ ਦੀ, ਬਿਲਕੁਲ ਰੌਡ ਹੈ, ਬਿਲਕੁਲ ਰੌਡ ਹੈ, ਬਿਲਕੁਲ ਰੌਡ ਹੈ। ਜਿੰਨਾ ਜ਼ੋਰ ਲਾਉਣਗੇ ਹੋਰ ਹਾਰਡ ਹੋ ਜਾਊਗੀ। ਤੁਸੀਂ ਕਹਿ ਕੇ ਦੇਖ ਲਓ।
ਬਾਈ ਜੀ, ਬਾਂਹ ਨੀਚੇ ਕਰੇ, ਬਜ਼ੁਰਗੋ, ਬਾਂਹ ਨੀਚੇ ਕਰੇ।
ਜਿੰਨੀ ਕੋਸ਼ਿਸ਼ ਕਰਨਗੇ ਹੋਰ ਹਾਰਡ ਹੋ ਜੂ।
ਅੱਛਾ।
ਥੋਤੋਂ ਵੀ ਕਰਵਾ ਦਾਂਗੇ ਇੱਕ ਚੀਜ਼। ਪਹਿਲਾਂ ਮੈਂ ਇਹਨਾਂ ਨੂੰ ਕਰਾਉਣਾ ਕਿ ਤੁਸੀਂ ਦੂਜੇ ਹੱਥ ਨਾਲ ਬਾਂਹ ਦੱਬ ਕੇ ਵੀ ਜ਼ੋਰ ਲਾਓ, ਫਿਰ ਵੀ ਹੇਠਾਂ ਨਹੀਂ ਜਾਂਦੀ।
ਕਰੇ ਜੀ, ਬਾਂਹ ਨੀਚੇ ਕਰੇ ਜੀ।
ਸਾਰੇ ਅੱਖਾਂ ਖੋਲ
ਬਾਂਹ ਨੀਚੇ ਕਰੇ।
ਅੱਖਾਂ ਚਾਹੇ ਖੋਲ ਸਕਦੇ ਨੇ, ਅੱਖਾਂ ਖੋਲ।
ਅੱਖਾਂ ਖੋਲ ਕੇ ਗੱਲ ਕਰੋ।
ਬਾਂਹ ਨੀਚੇ ਕਰੇ।
ਜਿੰਨਾ ਜ਼ੋਰ ਲਾਉਣਗੇ ਹੋਰ ਹਾਰਡ ਹੋ ਜੂ।
ਬਾਂਹ ਨੀਚੇ ਕਰੇ ਬਾਈ।
ਦੂਜਾ ਹੱਥ ਨਾਲ ਦੱਬ ਕੇ ਦੇਖੋ ਬਾਈ, ਫਿਰ ਵੀ ਨਹੀਂ ਜਾਂਦੀ। ਦੂਜਾ ਹੱਥ ਵੀ ਨਾਲ ਚਿਪਕੇਤਾ ਇੱਕੋ ਤਾੜੀ ਨਾਲ। ਦੂਜਾ ਹੱਥ ਵੀ ਨਾਲ ਚਿਪਕ ਗਿਆ। ਜਿੰਨਾ ਦੂਜਾ ਹੱਥ ਚੱਕਣ ਦੀ ਕੋਸ਼ਿਸ਼ ਕਰਨਗੇ, ਨੇੜੇ ਦਿਖਾ ਦਿਓ, ਜਿੰਨਾ ਚੱਕਣ ਦੀ ਕੋਸ਼ਿਸ਼ ਕਰਨਗੇ ਨਾਲ ਟਾਈਟ ਹੁੰਦਾ ਜਾਊਗਾ।
ਚੱਕਿਓ, ਚੱਕ ਕੇ ਦੇਖੋ।
ਜਿੰਨਾ ਜ਼ੋਰ ਲਾਓਗੇ ਹੋਰ ਟਾਈਟ ਹੋ ਜੂ।
ਕੋਸ਼ਿਸ਼ ਕਰੋ ਮਾੜੀ ਜਿਹੀ ਚੱਕਣ ਦੀ।
ਹਾਂਜੀ ਵੀਰੇ, ਹੋ ਕੀ ਰਿਹਾ?
ਟਾਈਟ ਹੈ ਜੀ, ਬਿਲਕੁਲ ਟਾਈਟ ਹੈ ਜੀ, ਬਿਲਕੁਲ।
ਕਿ ਮੈਂ ਇੱਕੋ ਚੁਟਕੀ ਮਾਰੂੰਗਾ, ਇਹਨਾਂ ਦੇ ਬਾਹਾਂ ਦੇ ਲੌਕ ਜਿਹੜੇ ਖੁੱਲ ਜਾਣਗੇ, ਲੱਤਾਂ ਦੇ ਲੌਕ ਲੱਗ ਜਾਣੇ ਨੇ, ਇਹਨਾਂ ਤੋਂ ਤੁਰਿਆ ਨਹੀਂ ਜਾਊਗਾ। ਬਾਹਾਂ ਦੇ ਲੌਕ ਖੋਲ੍ਹਤੇ, ਲੱਤਾਂ ਤੋਂ ਤੁਰਿਆ ਨਹੀਂ ਜਾਊਗਾ। ਜਿੰਨਾ ਤੁਰਨ ਦੀ ਕੋਸ਼ਿਸ਼ ਕਰਨਗੇ ਓਨਾ ਹੋਰ ਚਿਪਕ ਜਾਣਗੇ। ਲਖਵਿੰਦਰ ਸਿੰਘ ਲਈ ਅੱਜ ਅੱਗ ਵੀ ਠੰਡੀ ਹੈ। ਕੀ ਲੱਗ ਰਿਹਾ ਹੈ?
ਬਰਫ਼ ਲੱਗ ਰਹੀ ਜੀ।
ਭੈਣ ਜੀ, ਆਪਣਾ ਉਮਰ ਦੱਸਿਓ।
ਮੇਰੀ 40 ਸਾਲ ਹੈ।
40 ਸਾਲ ਦੀ ਉਮਰ ਹੈ। ਤੇ ਸਮੱਸਿਆ ਕੀ ਸੀ ਜਦੋਂ ਮੇਰੇ ਕੋਲ ਆਏ ਹੋ?
ਮੈਨੂੰ ਇੱਕ ਤਾਂ ਟੈਨਸ਼ਨ ਜ਼ਿਆਦਾ ਸੀ, ਦੌਰੇ ਪੈਂਦੇ ਸੀਗੇ ਹਫ਼ਤੇ 'ਚ ਦੋ ਦੋ ਤਿੰਨ ਤਿੰਨ ਵਾਰੀ।
ਜੀ।
ਹੁਣ ਮੈਂ ਬਿਲਕੁਲ ਠੀਕ ਆ, ਮੈਨੂੰ ਨੀਂਦ ਵੀ ਵਧੀਆ ਆ ਰਹੀ ਹੈ ਪ੍ਰੋਪਰ।
ਹੁਣ ਨੀਂਦ ਦੀ ਕੋਈ ਦਵਾਈ ਵਰਤੀ ਹੈ?
ਨਹੀਂ, ਮੈਨੂੰ ਹਫ਼ਤਾ ਹੋ ਗਿਆ, ਮੈਂ ਬਿਲਕੁਲ ਛੱਡੀ ਹੋਈ ਹੈ ਦਵਾਈ। ਆਈ ਤੋਂ, ਪਾਣੀ ਤੋਂ, ਅੱਗ ਤੋਂ ਮੈਨੂੰ ਡਰ ਲੱਗ ਰਿਹਾ ਸੀ, ਉਹ ਬਿਲਕੁਲ ਠੀਕ ਹੈ।
ਹਾਂਜੀ, ਕੀ ਪ੍ਰੋਬਲਮ ਸੀਗੀ?
ਮੈਂ ਚਿੱਟਾ ਲੈਂਦਾ ਸੀ 1 ਗ੍ਰਾਮ ਡੇਲੀ।
1 ਗ੍ਰਾਮ ਡੇਲੀ ਦਾ ਚਿੱਟਾ, ਜਿਹਦਾ ਰੇਟ ਮਤਲਬ ਆਮ ਤੌਰ ਤੇ 4-5 ਹਜ਼ਾਰ ਦਾ ਹੈ, ਜੇ ਕੋਈ ਬਾਰਡਰ ਤੇ ਬੈਠਾ ਉਹਨੂੰ ਸਸਤਾ ਮਿਲਦਾ ਹੈ, 6-6 ਹਜ਼ਾਰ ਦਾ ਵੀ 1 ਗ੍ਰਾਮ ਹੈ। ਰੋਜ਼ਾਨਾ ਇਹ 1 ਗ੍ਰਾਮ ਚਿੱਟਾ ਲੈਂਦੇ ਸੀਗੇ। ਪੰਨੀ ਤੇ ਜਾਂ ਟੀਕਾ ਲਾਉਂਦੇ ਸੀ?
ਪੰਨੀ ਤੇ।
ਪੰਨੀ ਤੇ ਲਾਉਂਦੇ ਸੀ। ਹਾਂਜੀ, ਤੇ ਹੋਰ ਕੁਛ?
ਮੈਂ ਤੀਜੀ ਕਲਾਸ 'ਚ ਬਿਲਕੁਲ ਸਹੀ ਹੋ ਗਿਆ।
ਤੀਜੀ ਕਲਾਸ ਦੇ ਵਿੱਚ ਬਿਲਕੁਲ ਠੀਕ ਸੀਗੇ। ਹੁਣ ਇਹਨਾਂ ਨੂੰ ਕੋਈ ਤੋੜ ਲੱਗਦੀ ਹੈ?
ਨਹੀਂ, ਨਾ ਤੋੜ ਲੱਗਦੀ, ਨਾ ਧਿਆਨ ਜਾਂਦਾ, ਨਾ ਜੀ ਕਰਦਾ।
ਜੀ ਕਰਦਾ ਹੈ?
ਨਹੀਂ ਕਰਦਾ।
ਜੇ ਸੋਚੋ ਫਿਰ ਹੁੰਦਾ ਕੀ ਹੈ?
ਫਿਰ ਧਿਆਨ ਕਿਤੇ ਹੋਰ ਚਲ ਜਾਂਦਾ ਹੈ।
ਜੇ ਧਿਆਨ ਲਾਉਣ ਦੀ ਕੋਸ਼ਿਸ਼ ਵੀ ਕਰੀ, ਮੈਂ ਕਿਹਾ ਵੀ ਕੋਸ਼ਿਸ਼ ਕਰਕੇ ਦੇਖੋ ਵੀ ਚਿੱਟੇ ਵੱਲ ਧਿਆਨ ਲੈ ਕੇ ਜਾਣ ਦੀ, ਇਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਵਗ ਜਾਂਦਾ, ਚਿੱਟੇ ਤੇ ਫੋਕਸ ਨਹੀਂ ਹੁੰਦਾ।
ਕਿੰਨੇ ਦਿਨਾਂ 'ਚ ਚਿੱਟਾ ਛੱਡ ਗਏ?
ਇਹ 3 ਦਿਨਾਂ ਤੋਂ ਬਾਅਦ ਬਿਲਕੁਲ ਓਕੇ ਸੀ। ਜਿਹੜੇ ਚਿੱਟੇ ਦਾ ਤਾਂ ਸਿੱਧਾ ਮਸਲਾ ਹੈ ਕਿ 50 ਲੱਖ ਤੋਂ ਲੈ ਕੇ 4 ਕਰੋੜ ਤੱਕ ਬੰਦੇ ਆਪਣੇ ਕੋਲ ਆਏ ਨੇ। ਕੋਈ 4 ਕਰੋੜ ਦਾ ਖਾ ਗਿਆ, ਇਹ 80 ਲੱਖ ਤੋਂ 1 ਕਰੋੜ ਦੇ ਦਰਮਿਆਨ ਕਹਿੰਦੇ ਖਾ ਗਏ ਹੋਵਾਂਗੇ। ਹੁਣ ਚਿੱਟੇ ਦੀ ਤੋੜ ਲੱਗਦੀ ਹੈ?
ਨਹੀਂ ਜੀ, ਬਿਲਕੁਲ, ਮੈਂ ਤੀਜੇ ਦਿਨ ਸਹੀ ਸੀਗਾ ਜੀ।
ਤੀਜੇ ਦਿਨ ਠੀਕ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦੇ ਵਿੱਚ ਮਨ ਉੱਤੇ ਬਹੁਤ ਜ਼ੋਰ ਦਿੱਤਾ ਹੋਇਆ ਹੈ। ਇੱਥੋਂ ਤੱਕ ਲਿਖਿਆ ਗੁਰੂ ਨਾਨਕ ਸਾਹਿਬ ਨੇ ਕਿ ਮਨ ਜੀਤੈ ਜਗ ਜੀਤ। ਤਾਂ ਮਨ ਦੀ ਪਾਵਰ ਦੀ ਇਹ ਸਾਰੀ ਗੱਲ ਸੀਗੀ। ਸਾਡੇ ਦੋ ਮਨ ਨੇ, ਇੱਕ ਕੌਨਸ਼ੀਅਸ ਮਾਈਂਡ ਹੈ, ਸੁਚੇਤ ਮਨ ਹੈ, ਜਿਹਦੇ ਵਿੱਚ ਪਾਵਰ ਸਿਰਫ 10% ਹੈ। ਦੂਜਾ ਅਵਚੇਤਨ ਮਨ ਹੈ, ਜਿਹਨੂੰ ਅਸੀਂ ਸਬਕੌਂਸ਼ੀਅਸ ਮਾਈਂਡ ਕਹਿੰਦੇ ਆ, ਉਹਦੇ ਵਿੱਚ ਪਾਵਰ 90% ਹੈ। ਤਾਂ ਸਾਡੇ ਕੋਲ ਜ਼ਿਆਦਾਤਰ ਬੰਦੇ ਡਿਪਰੈਸ਼ਨ ਵਾਲੇ ਆਉਂਦੇ ਨੇ, ਜਾਂ ਜਿਨ੍ਹਾਂ ਨੂੰ ਕੋਈ ਡਰ ਹੈ ਉਹ ਆਉਂਦੇ ਨੇ, ਜਾਂ ਫਿਰ ਜੇ ਕਿਸੇ ਨਸ਼ੇ ਦੀ ਆਦਤ 'ਚ ਕੋਈ ਵੀਰ ਪੈ ਗਿਆ ਉਹ ਆਉਂਦੇ ਆ। ਤਾਂ ਜਾਂ ਕੋਈ ਵਹਿਮ ਕਰਦਾ ਬਹੁਤ ਜ਼ਿਆਦਾ, ਕਿਸੇ ਨੂੰ ਪਾਣੀ ਤੋਂ ਡਰ ਲੱਗਦਾ ਹੈ, ਕਿਸੇ ਨੂੰ ਉਚਾਈ ਤੋਂ ਡਰ ਲੱਗਦਾ ਹੈ, ਕਿਸੇ ਨੂੰ ਸੱਪ ਤੋਂ ਡਰ ਲੱਗਦਾ ਹੈ, ਜਾਂ ਕੋਈ ਨੀਂਦ ਨਹੀਂ ਆ ਰਹੀ ਪ੍ਰੋਪਰ, ਇਸ ਕਿਸਮ ਦੇ ਬੰਦੇ ਆਉਂਦੇ ਆ। ਤਾਂ ਹੁੰਦਾ ਕੀ ਹੈ ਕਿ ਅਸੀਂ ਉਹ ਪਹਿਲਾਂ ਆਪਣੀ ਆਵਾਜ਼ ਨੂੰ ਉਹਦੇ ਸਬਕੌਂਸ਼ੀਅਸ ਮਾਈਂਡ ਤੱਕ ਲੈ ਜਾਂਦੇ ਹਾਂ, ਉਸ ਤੋਂ ਬਾਅਦ ਉਹ ਡਿਲੀਟ ਹੋ ਜਾਂਦੀ ਹੈ। ਤਾਂ ਇਸ ਤਰੀਕੇ ਨਾਲ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਸਾਡੇ ਕੋਲ 200 ਪਲੱਸ ਬੰਦਾ ਹੈ ਜਿਹੜਾ ਬਿਲਕੁਲ ਠੀਕ ਠਾਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਸਭ ਤੋਂ ਪਹਿਲਾਂ ਮੈਂ ਭੈਣ ਜੀ ਹੋਰਾਂ ਨਾਲ ਗੱਲ ਕਰੂੰਗਾ। ਭੈਣ ਜੀ, ਆਪਣਾ ਉਮਰ ਦੱਸਿਓ।
ਮੇਰੀ 40 ਸਾਲ ਹੈ ਜੀ।
40 ਸਾਲ ਦੀ ਉਮਰ ਹੈ।
ਹਾਂਜੀ।
ਆ ਮੈਂ ਥੋੜਾ ਨੇੜੇ ਲਾ ਲਓ। ਤੇ ਸਮੱਸਿਆ ਕੀ ਸੀ ਜਦੋਂ ਮੇਰੇ ਕੋਲ ਆਏ ਹੋ?
ਮੈਨੂੰ ਇੱਕ ਤਾਂ ਟੈਨਸ਼ਨ ਜ਼ਿਆਦਾ ਸੀ, ਦੌਰੇ ਪੈਂਦੇ ਸੀਗੇ ਹਫ਼ਤੇ 'ਚ ਦੋ ਦੋ ਤਿੰਨ ਤਿੰਨ ਵਾਰੀ।
ਜੀ।
ਹੁਣ ਮੈਂ ਬਿਲਕੁਲ ਠੀਕ ਆ, ਮੈਨੂੰ ਨੀਂਦ ਵੀ ਵਧੀਆ ਆ ਰਹੀ ਹੈ ਪ੍ਰੋਪਰ।
ਹੁਣ ਨੀਂਦ ਦੀ ਕੋਈ ਦਵਾਈ ਵਰਤੀ ਹੈ?
ਨਹੀਂ, ਮੈਨੂੰ ਹਫ਼ਤਾ ਹੋ ਗਿਆ, ਮੈਂ ਬਿਲਕੁਲ ਛੱਡੀ ਹੋਈ ਹੈ ਦਵਾਈ।
ਕਿੰਨੇ ਦਿਨਾਂ 'ਚ ਠੀਕ ਹੋਏ ਨੇ?
ਇਹ ਕਿੰਨੇ ਦਿਨ ਹੋ ਗਏ?
ਮੈਨੂੰ ਅੱਜ ਪੰਜਵਾਂ ਦਿਨ ਹੈ ਜੀ।
ਪੰਜਵਾਂ ਦਿਨ ਹੋ ਗਿਆ, ਪਰ ਨੀਂਦ ਇਹਨਾਂ ਨੂੰ ਦੂਜੇ ਦਿਨ ਹੀ ਆ ਗਈ ਸੀ, ਕਿਉਂਕਿ ਮੈਂ ਪ੍ਰੋਪਰ ਲਿਖਦਾ ਰਹਿਣਾ ਸਾਰੀ ਕਲਾਸ।
ਹਾਂਜੀ, ਹਾਂਜੀ।
ਨੀਂਦ ਦੂਜੇ ਦਿਨ ਆ ਗਈ ਸੀ, ਠੀਕ?
ਹਾਂਜੀ।
ਤੇ
ਵੱਧ ਤੋਂ ਵੱਧ 7 ਦਿਨ।
ਹਾਂਜੀ, ਇੱਕ ਤੋਂ ਲੈ ਕੇ ਅਸੀਂ ਸੱਤ ਕਲਾਸਾਂ ਲਾਉਂਦੇ ਆ, ਕਿਉਂਕਿ ਇੱਕ ਦਿਨ ਜਾਂ ਫਿਰ 2 ਦਿਨ, ਕਿਸੇ ਨੂੰ 7 ਦਿਨ ਵੀ ਲਾਉਣੇ ਪੈ ਜਾਂਦੇ ਨੇ। ਹੁਣ ਭੈਣ ਜੀ, ਦੌਰਾ ਪਿਆ ਉਸ ਤੋਂ ਬਾਅਦ ਕਦੇ ਵੀ?
ਨਹੀਂ, ਕੋਈ ਦੌਰਾ।
ਦੌਰੇ ਠੀਕ ਨੇ ਇਹਨਾਂ ਦੇ, ਮਾਨਸਿਕ ਤੌਰ ਤੇ ਇਹਨਾਂ ਨੂੰ ਪਰੇਸ਼ਾਨੀ ਸੀ।
ਉਚਾਈ ਤੋਂ, ਪਾਣੀ ਤੋਂ, ਅੱਗ ਤੋਂ ਮੈਨੂੰ ਡਰ ਲੱਗ ਰਿਹਾ ਸੀ, ਉਹ ਬਿਲਕੁਲ ਠੀਕ ਹੈ।
ਬਿਲਕੁਲ ਠੀਕ ਹੈ, ਨਾ ਪਾਣੀ ਤੋਂ ਡਰ ਲੱਗਦਾ, ਨਾ ਅੱਗ ਤੋਂ, ਨਾ ਉਚਾਈ ਤੋਂ। ਹੁਣ ਠੀਕ ਠਾਕ ਨੇ, ਚੜ੍ਹਦੀ ਕਲਾ।
ਹੁਣ ਦਵਾਈ ਲੈ ਰਹੇ ਹੋ?
ਹੁਣ ਦਵਾਈ ਲੈ ਰਹੇ ਹੋ?
ਨਹੀਂ, ਇੱਕ ਹਫ਼ਤਾ ਹੋ ਗਿਆ, ਮੈਂ ਬਿਲਕੁਲ ਦਵਾਈ
ਇੱਕ ਹਫ਼ਤੇ ਤੋਂ ਦਵਾਈ
ਦਵਾਈ ਬੰਦ ਕਰਤੀ ਸੀ?
ਹਾਂਜੀ, ਦਿੱਲੀ ਤੋਂ ਚੱਲ ਰਹੀ ਹੈ।
ਦਵਾਈ ਬੰਦ ਹਾਂਜੀ।
ਦਵਾਈ ਮੇਰੀ ਦਿੱਲੀ ਤੋਂ ਚੱਲ ਰਹੀ ਹੈ, 4-5 ਸਾਲ ਹੋ ਗਏ, ਹੁਣ ਬਿਲਕੁਲ ਛੱਡੀ ਹੋਈ ਹੈ, ਇੱਕ ਹਫ਼ਤਾ ਹੋ ਗਿਆ।
ਇੱਕ ਹਫ਼ਤਾ ਹੋ ਗਿਆ ਦਵਾਈ ਛੱਡਤੀ, ਠੀਕ ਨੇ, ਨੀਂਦ ਵੀ ਆ ਰਹੀ ਹੈ, ਦੌਰੇ ਵੀ ਬੰਦ ਨੇ ਜੀ।
ਹਾਂਜੀ। ਹਾਂਜੀ।
ਤੇ ਇਹ ਵੀਰ ਨੇ ਆਪਣੇ ਕੋਲ ਇੱਕ ਆਏ ਸੀਗੇ ਦੂਰੋਂ, ਉਮਰ ਦੱਸੋ ਵੀਰੇ।
35 ਸਾਲ ਦੀ।
35 ਸਾਲ ਦੀ ਉਮਰ ਹੈ ਤੇ ਪ੍ਰੋਬਲਮ ਕੀ ਸੀ?
ਇੱਕ ਮਿੰਟ, ਦੁਬਾਰੇ ਦੁਬਾਰੇ ਕਰਿਓ, ਸ਼ੁਰੂ ਤੋਂ ਕਰ ਲਿਓ ਵੀ ਇਹ ਵੀਰ ਇੱਥੋਂ ਸ਼ੁਰੂ ਕਰਿਓ।
ਹਾਂਜੀ, ਇਹ ਵੀਰ ਆਪਣੇ ਕੋਲ ਆਏ ਨੇ ਜੀ, 35 ਸਾਲ ਦੀ ਉਮਰ ਹੈ ਇਹਨਾਂ ਦੀ। ਹਾਂਜੀ, ਕੀ ਪ੍ਰੋਬਲਮ ਸੀਗੀ?
ਮੈਂ ਚਿੱਟਾ ਲੈਂਦਾ ਸੀ 1 ਗ੍ਰਾਮ ਡੇਲੀ।
1 ਗ੍ਰਾਮ ਡੇਲੀ ਦਾ ਚਿੱਟਾ, ਜਿਹਦਾ ਰੇਟ ਮਤਲਬ ਆਮ ਤੌਰ ਤੇ 4-5 ਹਜ਼ਾਰ ਦਾ ਹੈ, ਜੇ ਕੋਈ ਬਾਰਡਰ ਤੇ ਬੈਠਾ ਉਹਨੂੰ ਸਸਤਾ ਮਿਲਦਾ, 6-6 ਹਜ਼ਾਰ ਦਾ ਵੀ 1 ਗ੍ਰਾਮ ਹੈ। ਰੋਜ਼ਾਨਾ ਇਹ 1 ਗ੍ਰਾਮ ਚਿੱਟਾ ਲੈਂਦੇ ਸੀਗੇ। ਪੰਨੀ ਤੇ ਜਾਂ ਟੀਕਾ ਲਾਉਂਦੇ ਸੀ?
ਪੰਨੀ ਦੇ।
ਪੰਨੀ ਤੇ ਲਾਉਂਦੇ ਸੀ। ਹਾਂਜੀ, ਤੇ ਹੋਰ ਕੁਝ?
ਮੈਂ ਤੀਜੀ ਕਲਾਸ 'ਚ ਬਿਲਕੁਲ ਸਹੀ ਹੋ ਗਿਆ ਜੀ।
ਤੀਜੀ ਕਲਾਸ ਦੇ ਵਿੱਚ ਬਿਲਕੁਲ ਠੀਕ ਸੀਗੇ। ਹੁਣ ਇਹਨਾਂ ਨੂੰ ਕੋਈ ਤੋੜ ਲੱਗਦੀ ਹੈ?
ਨਹੀਂ, ਨਾ ਤੋੜ ਲੱਗਦੀ, ਨਾ ਧਿਆਨ ਜਾਂਦਾ, ਨਾ ਜੀ ਕਰਦਾ ਜੀ।
ਜੀ ਕਰਦਾ ਹੈ?
ਨਹੀਂ ਕਰਦਾ।
ਜੇ ਸੋਚੋ ਫਿਰ ਹੁੰਦਾ ਕੀ ਹੈ?
ਫਿਰ ਧਿਆਨ ਕਿਤੇ ਹੋਰ ਚਲ ਜਾਂਦਾ ਜੀ।
ਜੇ ਧਿਆਨ ਲਾਉਣ ਦੀ ਕੋਸ਼ਿਸ਼ ਵੀ ਕਰੀ, ਮੈਂ ਕਿਹਾ ਵੀ ਕੋਸ਼ਿਸ਼ ਕਰਕੇ ਦੇਖੋ ਵੀ ਚਿੱਟੇ ਵੱਲ ਧਿਆਨ ਲੈ ਕੇ ਜਾਣ ਦੀ, ਇਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਵਗ ਜਾਂਦਾ, ਚਿੱਟੇ ਤੇ ਫੋਕਸ ਨਹੀਂ ਹੁੰਦਾ।
ਕਿੰਨੇ ਦਿਨਾਂ ਚਿੱਟਾ ਛੱਡ ਗਏ?
ਇਹ 3 ਦਿਨਾਂ ਤੋਂ ਬਾਅਦ ਬਿਲਕੁਲ ਓਕੇ ਸੀ, ਪਰ ਮੈਂ 2-3 ਦਿਨ ਹੋਰ ਲਵਾਏ ਨੇ। ਇੱਥੋਂ ਇਹ 200-250 ਕਿਲੋਮੀਟਰ ਤੋਂ ਆਏ ਸੀਗੇ ਦੂਰੋਂ। ਮੈਂ ਕਿਹਾ ਰੋਜ਼ ਰੋਜ਼ ਤਾਂ ਆਇਆ ਨਹੀਂ ਜਾਣਾ, ਵੀ ਤੁਸੀਂ ਹਜੇ ਰੁੱਕ ਕੇ ਟਰਾਈ ਕਰੋ ਕਿਵੇਂ ਹੈ ਕੰਮ। ਹੁਣ ਬਿਲਕੁਲ ਓਕੇ, ਅੱਜ ਅਸੀਂ ਇਹਨਾਂ ਨੂੰ ਭੇਜਣ ਲੱਗੇ ਹਾਂ।
ਕਿੰਨੇ ਦਿਨ ਹੋ ਗਏ ਇਹਨਾਂ ਨੇ ਨਸ਼ਾ ਨਹੀਂ ਲਿਆ?
ਕਿੰਨੇ ਦਿਨ ਹੋ ਗਏ ਨਸ਼ਾ ਨਹੀਂ ਲਿਆ?
5 ਦਿਨ ਹੋ ਗਏ, ਮੈਂ ਕੋਈ ਨਸ਼ਾ ਨਹੀਂ ਲਿਆ।
5 ਦਿਨ ਤੋਂ ਜੀ।
ਜੀ।
ਤੇ ਇਹ ਵੀ ਵੀਰ ਸਾਡੇ ਨੌਜਵਾਨ ਨੇ। ਕਿੰਨੀ ਉਮਰ ਹੈ ਜੀ?
ਮੇਰੀ 36 ਸਾਲ ਦੀ ਹੈ।
36 ਸਾਲ ਦੀ ਉਮਰ ਹੈ। ਪ੍ਰੋਬਲਮ ਕੀ ਸੀ ਵੀਰੇ?
ਮੈਂ ਚਿੱਟਾ ਲਾਉਂਦਾ ਸੀਗਾ ਜੀ।
ਚਿੱਟਾ ਲਾਉਂਦਾ।
ਕਿੰਨਾ ਜੀ?
ਗ੍ਰਾਮ ਜੀ, ਅੱਧਾ ਗ੍ਰਾਮ ਤੋਂ ਗ੍ਰਾਮ ਡੇਲੀ ਜੀ।
ਅੱਛਾ ਜੀ, ਅੱਧਾ ਗ੍ਰਾਮ, ਕਦੇ ਗ੍ਰਾਮ ਤੱਕ ਵੀ ਜਾਂਦੇ ਸੀਗੇ ਡੇਲੀ। ਕਿੰਨੇ ਕੁ ਚਿਰ ਤੋਂ ਲਾ ਰਹੇ ਹੋ?
ਮੈਨੂੰ ਹੋ ਗਈ 12-13 ਸਾਲ।
12-13 ਸਾਲ। ਤੇ ਹੁਣ ਤੁਸੀਂ ਕਿੰਨੇ ਦਿਨ ਹੋ ਗਏ ਜਦੋਂ ਚਿੱਟਾ ਲਾਇਆ ਨਹੀਂ?
ਮੈਨੂੰ ਅੱਜ ਕੰਟੀਨਿਊ 7 ਦਿਨ ਹੋ ਗਏ।
7 ਦਿਨ ਹੋ ਗਏ। ਤੇ
ਨਹੀਂ, ਹੁਣ ਤੱਕ ਕਿੰਨੇ ਦਾ ਚਿੱਟਾ ਲਾਇਆ?
ਕਿੰਨੇ ਕੁ ਦਾ ਖਾ ਗਏ ਹੁਣ ਤਾਂ ਤੁਸੀਂ ਆਪ, ਕਿੰਨੇ ਕੁ ਦਾ ਖਾ ਗਏ ਹੁਣ ਅੰਦਾਜ਼ਾ?
ਮੈਂ ਜੀ ਅੰਦਾਜ਼ਨ ਹੋਈ 80 ਤੋਂ ਕਰੋੜ ਦੇ ਨੇੜੇ ਤੇੜੇ।
ਹੈ ਜੀ?
80 ਲੱਖ ਤੋਂ ਕਰੋੜ ਦੇ ਨੇੜੇ ਤੇੜੇ।
80 ਲੱਖ ਤੋਂ, ਕਿਉਂਕਿ ਇੱਥੇ ਵੀਰ ਜੀ ਜਿਹੜੇ ਚਿੱਟੇ ਦਾ ਤਾਂ ਸਿੱਧਾ ਮਸਲਾ ਹੈ ਕਿ 50 ਲੱਖ ਤੋਂ ਲੈ ਕੇ 4 ਕਰੋੜ ਤੱਕ ਬੰਦੇ ਆਪਣੇ ਕੋਲ ਆਏ ਨੇ। ਕੋਈ 4 ਕਰੋੜ ਦਾ ਖਾ ਗਿਆ, ਇਹ 80 ਲੱਖ ਤੋਂ 1 ਕਰੋੜ ਦੇ ਦਰਮਿਆਨ ਕਹਿੰਦੇ ਖਾ ਗਏ ਹੋਵਾਂਗੇ। ਹੁਣ ਚਿੱਟੇ ਦੀ ਤੋੜ ਲੱਗਦੀ ਹੈ?
ਨਹੀਂ ਜੀ, ਬਿਲਕੁਲ, ਮੈਂ ਤੀਜੇ ਦਿਨ ਸਹੀ ਸੀਗਾ ਜੀ।
ਤੀਜੇ ਦਿਨ ਠੀਕ ਸੀ। ਕੋਈ ਜੀ ਕਰਦਾ ਚਿੱਟੇ ਨੂੰ?
ਬਿਲਕੁਲ ਨਹੀਂ, ਹੁਣ ਬਿਲਕੁਲ ਨਹੀਂ ਜੀ ਕਰਦਾ, ਮਾਈਂਡ ਉਧਰ ਜਾਂਦਾ ਹੀ ਨਹੀਂ।
ਜਾਂਦਾ ਹੀ ਨਹੀਂ ਮਾਈਂਡ। ਠੀਕ ਹੈ ਜੀ।
ਜੇ ਮਾਈਂਡ ਉਧਰ ਕਦੇ ਥਾਟ ਆ ਜਾਂਦਾ ਕਿ ਐਦਾਂ ਲੱਗਦਾ ਜਿਵੇਂ ਅੰਦਰੋਂ ਘਬਰਾਹਟ ਹੁੰਦੀ, ਉਲਟੀ ਆਉਣ ਵਰਗਾ ਹੁੰਦਾ ਜੀ।
ਜੇ ਥਾਟ ਆਉਂਦਾ ਚਿੱਟੇ ਦਾ ਤਾਂ ਉਲਟੀ ਹੋਣ ਵਾਂਗੂ ਲੱਗਦਾ ਹੈ।
ਜੀ।
ਤੇ ਹਾਂਜੀ, ਅੱਗੇ ਫੜਾ ਦਿਓ। ਇਹ ਵੀ ਸਾਡੇ ਵੀਰ ਨੇ, ਬਹੁਤ ਵਧੀਆ। ਇਹ ਉਮਰ ਕਿੰਨੀ ਹੈ ਬਾਈ?
27 ਸਾਲ।
27 ਸਾਲ ਦੀ ਉਮਰ ਹੈ।
ਜੀ।
ਤੇ ਪ੍ਰੋਬਲਮ ਕੀ ਸੀ?
ਚਿੱਟਾ ਲਾਉਂਦਾ ਸੀ ਜੀ ਮੈਂ।
ਕਿੰਨੇ ਚਿਰ ਤੋਂ?
2 ਸਾਲ।
2 ਸਾਲ ਤੋਂ ਲਾਉਂਦੇ ਸੀ ਚਿੱਟਾ। ਇਹ ਕਿੰਨਾ ਕੁ ਲਾਉਂਦੇ ਸੀ?
ਜੀ, ਅੱਧੀ ਕੁ ਗ੍ਰਾਮ।
ਅੱਧੀ ਗ੍ਰਾਮ। ਅੱਧੀ ਗ੍ਰਾਮ ਦਾ ਮਤਲਬ ਹੈ ਕਿ 2000 ਦਾ ਤਾਂ ਰੋਜ਼ ਲਾਉਂਦੇ ਹੀ ਸੀਗੇ। ਅੱਛਾ, ਇਹ ਉਹ ਵੀਰ ਨੇ। ਵੀਰੇ, ਤੁਸੀਂ ਸੱਚ ਦੱਸਣਾ ਹੈ, ਕਿੰਨੇ ਦਿਨ ਠੀਕ ਸੀ?
ਦੂਜੇ ਦਿਨ।
ਦੂਜੇ ਦਿਨ।
ਦੂਜੇ ਦਿਨ ਠੀਕ ਹੋ ਗਏ।
ਦੂਜੇ ਦਿਨ ਬਿਲਕੁਲ ਓਕੇ। ਉਦੋਂ ਬਾਅਦ ਚਿੱਟਾ ਲਾਇਆ?
ਨਹੀਂ ਜੀ, ਨਹੀਂ।
ਜੀ ਕਰਿਆ?
ਨਾ ਜੀ, ਧਿਆਨ ਨਹੀਂ ਆਉਂਦਾ।
ਧਿਆਨ ਨਹੀਂ ਆਉਂਦਾ। ਕੋਈ ਤੋੜ ਤਕਲੀਫ?
ਨਾ ਜੀ, ਘਬਰਾਹਟ ਹੁੰਦੀ ਹੈ ਜੇ ਉੱਧਰ ਜਾਂ ਸੋਚਾਂ।
ਜੇ ਸੋਚਦਾ ਚਿੱਟੇ ਬਾਰੇ ਤਾਂ ਘਬਰਾਹਟ ਹੁੰਦੀ ਹੈ। ਅੱਗੇ ਫੜਾਓ ਜੀ।
ਹਾਂਜੀ ਵੀਰ ਜੀ, ਉਮਰ ਕਿੰਨੀ ਹੈ ਤੁਹਾਡੀ?
52 ਸਾਲ।
52 ਸਾਲ ਦੀ ਉਮਰ ਹੈ ਜੀ ਇਹਨਾਂ ਦੀ। ਤੇ ਕੀ ਪ੍ਰੋਬਲਮ ਸੀ?
ਮੈਂ ਗੋਲੀਆਂ ਖਾਂਦਾ ਸੀ ਐਸਆਰ ਦੀਆਂ।
ਐਸਆਰ ਗੋਲੀਆਂ, ਮੈਡੀਕਲ ਨਸ਼ਾ ਕਹਿ ਲਓ। ਕਿੰਨੀਆਂ ਗੋਲੀਆਂ ਖਾਂਦੇ ਸੀ?
ਚਾਰ ਖਾਂਦਾ, ਦੋ ਸਵੇਰੇ, ਦੋ ਸ਼ਾਮ ਨੂੰ।
ਦੋ ਸਵੇਰੇ, ਦੋ ਸ਼ਾਮ। ਹੁਣ ਇਸ ਟਾਈਮ ਕੀ ਹੈ?
ਇਸ ਟਾਈਮ ਕੁਝ ਨਹੀਂ, ਬਿਲਕੁਲ ਓਕੇ ਹੈ ਜੀ।
ਕੋਈ ਤੋੜ ਲੱਗਦੀ ਹੈ?
ਨਾ ਜੀ।
ਜੀ ਕਰਦਾ ਹੈ?
ਨਾ ਜੀ।
ਕੋਈ ਤਕਲੀਫ ਹੁੰਦੀ ਹੈ?
ਨਹੀਂ ਜੀ।
ਬਿਲਕੁਲ ਨਹੀਂ ਹੁੰਦੀ। ਤੇ ਕਿੰਨੇ ਦਿਨ ਹੋ ਗਏ ਹੁਣ ਗੋਲੀ ਲਈ ਨੂੰ?
ਮੈਨੂੰ ਹਫ਼ਤਾ ਹੀ ਹੋ ਚੱਲਿਆ ਜੀ।
ਹਫਤਾ ਹੋ ਗਿਆ ਕਹਿੰਦਾ। ਬਿਲਕੁਲ, ਇਹਨਾਂ ਦੀ ਵੀ ਅਸੀਂ ਛੁੱਟੀ ਵੀ ਕਰਨੀ ਹੈ ਹੁਣ। ਲਓ ਜੀ, ਭੇਜੋ। ਇਹ ਵੀਰ ਜੀ ਹੋਰੀ ਨੇ ਬਹੁਤ ਉਮਰ ਕਿੰਨੀ ਹੈ ਵੀਰੇ?
50 ਸਾਲ।
50 ਸਾਲ ਦੀ ਉਮਰ ਹੈ। ਕੀ ਸੀ ਪ੍ਰੋਬਲਮ?
ਸ਼ਰਾਬ ਨੂੰ ਬਹੁਤ ਜੀ ਕਰਦਾ ਸੀ, ਨੀਂਦ ਨਹੀਂ ਸੀ ਆਉਂਦੀ ਰਾਤ ਨੂੰ।
ਸ਼ਰਾਬ। ਇਹਨਾਂ ਦੀ ਇਹ ਸਮੱਸਿਆ ਕੀ ਸੀ? ਇਹ ਕਹਿੰਦੇ ਮੈਂ ਸ਼ਰਾਬ ਉਹ ਨਹੀਂ ਪੀਂਦਾ, ਮੈਂ ਨੀਂਦ ਲਿਆਉਣ ਨੂੰ ਪੀਂਦਾ।
ਹਾਂਜੀ।
ਤੇ ਹੁਣ ਇਹ ਅੱਜ ਕਿੰਨਵਾਂ ਦਿਨ ਆਏ ਹੋ?
ਪੰਜਵਾਂ ਦਿਨ ਹੋ ਗਿਆ।
ਪੰਜਵਾਂ ਦਿਨ ਹੋ ਗਿਆ।
ਦੂਜੇ ਉੱਚੀ ਨੀਂਦ ਆਉਣਾ ਵੀ ਲੱਗ ਗਈ ਸੀ ਨੀਂਦ ਆਉਣ ਦੂਸਰੀ।
ਦੂਜੀ ਕਲਾਸ ਚ ਕਹਿੰਦੇ ਨੀਂਦ ਆਉਣ ਲੱਗ ਗਈ ਸੀ ਤੇ ਹੁਣ ਠੀਕ ਆ।
ਹੁਣ ਠੀਕ ਹੈ ਜੀ ਸਭ ਕੁਛ।
ਹੁਣ ਸ਼ਰਾਬ ਪੀਣ ਨੂੰ ਜੀ ਕਰਦਾ?
ਨਾ ਨਾ, ਕਰਦਾ ਨਹੀਂ।
ਜੀ ਬਿਲਕੁਲ ਨਹੀਂ ਕਰਦਾ।
ਹਾਂਜੀ।
ਤੇ ਕੋਈ ਤੋੜ ਤਕਲੀਫ ਕੁਛ?
ਨਾ ਨਾ, ਕੁਛ ਨਹੀਂ।
ਕਿੰਨੇ ਦਿਨਾਂ ਚ?
ਇਹ ਦੂਜੇ ਦਿਨ ਠੀਕ ਸੀ, ਦੂਜੇ ਦਿਨ ਠੀਕ ਸੀ।
ਹਾਂਜੀ ਹਾਂਜੀ, ਦੂਜੇ ਦਿਨ।
ਆਹ ਬਜ਼ੁਰਗ ਜਿਹੜੇ ਮੈਂ ਤੁਹਾਨੂੰ ਹੁਣ ਮਿਲਾਉਣ ਜਾਣਾ, ਇਹਨਾਂ ਦੀ ਉਮਰ ਸੁਣਿਓ। ਉਮਰ ਕਿੰਨੀ ਹੈ ਵੀਰੇ?
62 ਸਾਲ ਦੀ।
62 ਸਾਲ। 62 ਸਾਲ ਦੀ ਉਮਰ ਹੈ। ਅੱਛਾ ਬਾਬਾ ਜੀ, ਇੱਕ ਗੱਲ ਸੱਚੀ ਦੱਸਿਓ ਕਿ ਪਹਿਲਾਂ ਤਾਂ ਪ੍ਰੋਬਲਮ ਦੱਸੋ ਕੀ ਸੀਗੀ?
ਹਾਂਜੀ। ਪ੍ਰੋਬਲਮ ਇਹ ਜੀ, ਮੈਂ ਥੋੜੀ ਅਫੀਮ ਖਾਂਦਾ ਸੀਗਾ।
ਅਫੀਮ ਦੀ ਆਦਤ ਸੀਗੀ ਰੋਜ਼ਾਨਾ।
ਤੇ
ਇਹ ਜਦੋਂ ਆਏ ਮੇਰੇ ਕੋਲੇ, ਮੈਂ ਇਹਨਾਂ ਨੂੰ ਕੀ ਕਿਹਾ? ਮੈਂ ਤੁਹਾਨੂੰ
ਹਾਂਜੀ, ਇਹਨਾਂ ਨੇ ਮੈਨੂੰ ਮਤਲਬ ਇੱਕ ਉਹਦਾ ਕਿਸਮ ਦਾ ਜਵਾਬ ਦਿੱਤਾ ਸੀ।
ਮੈਂ ਤੁਸੀਂ ਰਹਿਣ ਦਿਓ, ਕਿਉਂਕਿ ਤੁਹਾਡਾ ਐਕਸੀਡੈਂਟ ਵੀ ਹੋਇਆ ਨਾ।
ਰਹਿਣ ਦਿਓ। ਹਾਂਜੀ, ਐਕਸੀਡੈਂਟ ਵੀ ਹੋਇਆ ਮੇਰਾ।
ਐਕਸੀਡੈਂਟ 'ਚ ਕੀ ਕੀ ਪ੍ਰੋਬਲਮ ਆਈ ਸੀ?
ਇਹ ਐਕਸੀਡੈਂਟ ਦੇ ਵਿੱਚ ਮੇਰਾ ਜਿਹੜਾ ਪਾਸਾ ਇਹ ਮਲਿਆ ਗਿਆ ਸੀ ਸਾਰਾ।
ਕਿਉਂਕਿ ਮੈਂ ਇਹਨਾਂ ਨੂੰ ਕਿਹਾ ਵੀ ਤੁਹਾਡਾ ਹੋਇਆ ਐਕਸੀਡੈਂਟ, ਖਾਂਦੇ ਵੀ ਤੁਸੀਂ ਅਫੀਮ ਹੋ, ਉਮਰ ਵੀ ਤੁਹਾਡੀ 62 ਸਾਲ ਦੀ ਹੈ, ਤੁਸੀਂ ਰਹਿਣ ਦਿਓ। ਪਰ ਮਸਲਾ ਕੀ ਹੈ ਕਿ ਇਹਨਾਂ ਦੀ ਇੱਛਾ ਇੰਨੀ ਜ਼ਿਆਦਾ ਦ੍ਰਿੜ ਸੀ, ਇਹ ਕਹਿੰਦੇ ਵੀ ਪੁੱਤ ਮੈਂ ਤਾਂ ਬਹੁਤ ਉਮੀਦ ਨਾਲ ਆਇਆ, ਛੱਡਣੀ ਓ ਛੱਡਣੀ ਹੈ, ਤੂੰ ਕਲਾਸ ਤਾਂ ਲਾ।
ਛੱਡਣੀ ਛੱਡਣੀ ਹੈ।
ਹਾਂਜੀ।
ਤੇ ਕਿੰਨੀ ਕਲਾਸ ਤੋਂ ਬਾਅਦ ਛੱਡ ਗਏ?
ਮੈਂ ਦੂਜੀ ਕਲਾਸ ਦੇ ਵਿੱਚ ਆਇਆ।
ਦੂਜੀ ਚ ਓਕੇ ਸੀ। ਨਹੀਂ, ਇੱਕ ਕਲਾਸ ਤੋਂ ਬਾਅਦ ਤੁਸੀਂ ਖਾਧੀ?
ਨਹੀਂ, ਹਾਂਜੀ ਹਾਂਜੀ, ਨਹੀਂ ਜੀ।
ਦੂਜੀ ਕਲਾਸ 'ਚ ਇਹਨਾਂ ਨੇ ਆ ਕੇ ਦੱਸਤਾ ਸਾਨੂੰ ਵੀ ਮੈਂ ਤਾਂ ਕੱਲ ਦੀ ਖਾਧੀ ਨਹੀਂ, ਨਾ ਤੋੜ ਲੱਗੀ ਹੈ ਜੀ?
ਨਹੀਂ ਨਾ।
ਜੀ ਕਰਦਾ? ਬਿਲਕੁਲ ਓਕੇ ਨੇ। ਆਜੋ ਜੀ, ਤੁਸੀਂ ਇੱਧਰ ਨੂੰ ਆਜੋ, ਥੋੜਾ ਜਿਹਾ ਚਿਹਰਾ ਨਾ ਦਿਖਾਇਓ। ਉਮਰ ਕਿੰਨੀ ਹੈ ਤੁਹਾਡੀ?
ਮੇਰੀ 30 ਸਾਲ ਹੈ ਜੀ।
30 ਸਾਲ ਦੀ ਉਮਰ ਹੈ ਇਸ ਨੌਜਵਾਨ ਦੀ। ਪ੍ਰੋਬਲਮ ਕੀ ਸੀ ਵੀਰੇ?
ਮੈਨੂੰ ਡਿਪਰੈਸ਼ਨ ਦਾ ਜੀ, ਮੈਨੂੰ ਨੀਂਦ ਨਹੀਂ ਸੀ ਆਉਂਦੀ ਜੀ ਰਾਤ ਨੂੰ।
ਨੀਂਦ ਨਹੀਂ ਆਉਂਦੀ। ਨੀਂਦ ਦੀ ਦਵਾਈ ਕੋਈ ਵਰਤੀ?
ਹਾਂ ਜੀ, ਪਹਿਲਾਂ ਮੈਂ ਖਾਧੀ ਹੈ ਜੀ, ਆਪਣੇ 2015 ਤੋਂ ਮੈਂ ਪੀਜੀਆਈ ਦੀ ਦਵਾਈ ਲਈ ਹੈ ਜੀ।
2015 ਤੋਂ, ਤੇ ਹੋਰ ਡਾਕਟਰਾਂ ਦੇ ਨਾਂ ਨਾ ਲਿਓ, ਕੋਈ ਗੱਲ ਨਹੀਂ। ਤੇ ਦਵਾਈਆਂ ਵੱਖ-ਵੱਖ ਹਸਪੀਟਲਾਂ ਤੋਂ ਖਾਧੀਆਂ?
ਹਾਂਜੀ ਹਾਂਜੀ ਹਾਂ, ਲਾਕਡਾਊਨ ਵਿੱਚ ਆ ਕੇ ਮੈਂ ਬਹੁਤ ਜ਼ਿਆਦਾ ਤੰਗ ਹੋ ਗਿਆ ਸੀ।
ਹਾਂਜੀ।
ਫਿਰ ਉਦੋਂ ਤੋਂ ਦਵਾਈ ਲਗਾਤਾਰ ਚੱਲਦੀ, ਫਰਕ ਕੋਈ ਨਹੀਂ ਲੱਗਿਆ ਜੀ।
ਹਾਂ। ਅੱਛਾ,
ਫਿਰ ਹੁਣ ਇੱਥੇ ਆ ਕੇ ਮੈंने ਦੂਏ ਦਿਨ ਤੇ ਮੈਨੂੰ ਬਹੁਤ ਜ਼ਿਆਦਾ ਫਰਕ ਹੈ ਜੀ।
ਹੁਣ ਕਿਵੇਂ ਹੈ ਕੰਮ?
ਹੁਣ ਬਹੁਤ ਜ਼ਿਆਦਾ ਠੀਕ ਬਹੁਤ।
ਦਵਾਈ ਲੈਂਦੇ ਹੋ?
ਨਹੀਂ, ਦਵਾਈ ਕੋਈ ਨਹੀਂ ਲੈਂਦਾ ਜੀ।
ਨੀਂਦ ਆ ਰਹੀ ਹੈ?
ਹਾਂ ਜੀ, ਨੀਂਦ ਵਧੀਆ ਆ ਰਹੀ।
ਕਿੰਨੀਆਂ ਕਲਾਸਾਂ ਲੱਗੀਆਂ ਇਹਨਾਂ ਦੀਆਂ?
ਮੇਰੇ ਅੱਜ ਦਿਨ ਹੈਗਾ ਜੀ ਛੇਵਾਂ ਜੀ।
ਦਿਨ ਛੇਵਾਂ ਹੈ, ਪਰ ਨੀਂਦ ਕਿੰਨਵੇਂ ਦਿਨ ਆ ਗਈ ਸੀ?
ਮੈਂ ਦੂਏ ਦਿਨ ਤੇ ਐਨ ਠੀਕ ਸੀ ਜੀ।
ਦੂਏ ਦਿਨ ਤੋਂ ਬਿਲਕੁਲ ਠੀਕ ਸੀ।
ਹਾਂਜੀ।
ਹੁਣ ਕੋਈ ਨੈਗੇਟਿਵ ਥਿੰਕਿੰਗ ਆਉਂਦੀ ਹੈ?
ਨਹੀਂ, ਆਉਂਦੀ ਨਹੀਂ ਜੀ।
ਬਿਲਕੁਲ ਠੀਕ ਨੇ, ਚੜ੍ਹਦੀ ਕਲਾ 'ਚ ਨੇ। ਸੋ ਇਸ ਤਰੀਕੇ ਨਾਲ ਸਾਡੇ ਇਹ ਕਦੇ ਦੋ ਜਣਿਆਂ ਨੂੰ, ਕਦੇ ਚਾਰ ਨੂੰ, ਕਦੇ ਪੰਜ ਨੂੰ, ਜਿਵੇਂ ਹੁਣ ਅੱਜ ਅਸੀਂ ਅੱਠ ਜਣਿਆਂ ਨੂੰ ਛੁੱਟੀ ਕਰ ਰਹੇ ਹਾਂ, ਕਿਉਂਕਿ ਇਕੱਠੇ ਹੋ ਜਾਂਦੇ ਨੇ ਰੋਜ਼, ਸਾਡੇ ਪੰਜ ਸੱਤ ਸੱਦੇ ਹੁੰਦੇ ਨੇ।
ਹਾਂ ਜੀ।
ਇਸ ਤਰੀਕੇ ਨਾਲ ਇਹ ਸਾਰਾ ਚੱਲ ਰਿਹਾ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ। ਸੋ ਇਹ ਗੁਰੂ ਸਾਹਿਬ ਰਹਿਮਤ ਕਰਨ, ਆਪਾਂ ਸਾਰੇ ਰਲ ਮਿਲ ਕੇ ਹੰਭਲਾ ਮਾਰੀਏ। ਮੈਨੂੰ ਲੱਗਦਾ ਹੈ ਕਿ ਪੰਜਾਬ ਗੁਰੂਆਂ ਦੇ ਨਾਂ ਤੇ ਵਸਦਾ ਹੈ। ਇਹ ਉੱਜੜਨ ਆਜੜਨ ਵਾਲੀ ਗੱਲ ਕੋਈ ਨਹੀਂ। ਸਿੱਧੀ ਨੀਅਤ ਨਾਲ ਜਦੋਂ ਕੰਮ ਹੋਣਗੇ, ਸਾਰੇ ਬੰਦੇ ਚੜ੍ਹਦੀ ਕਲਾ 'ਚ ਰਹਿਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਸੀਂ ਦੇਖਿਓ ਕਿ ਮੈਂ ਇਹਨਾਂ ਦੇ ਨਾਲ ਹੱਥ ਮਿਲਾਉਂਦਾ ਜਾਊਂਗਾ ਤੇ ਇਹਨਾਂ ਦੀ ਬਾਂਹ ਜਿਹੜੀ ਰੌਡ ਬਣਦੀ ਜਾਊਗੀ। ਬਾਂਹ ਬਿਲਕੁਲ ਰੌਡ ਹੈ ਇਹਨਾਂ ਦੀ, ਬਿਲਕੁਲ ਰੌਡ ਹੈ, ਬਿਲਕੁਲ ਰੌਡ ਹੈ, ਬਿਲਕੁਲ ਰੌਡ ਹੈ, ਬਿਲਕੁਲ ਰੌਡ ਹੈ, ਬਿਲਕੁਲ ਰੌਡ ਹੈ।
ਨਹੀਂ, ਬਾਂਹ ਹੁਣ ਨੀਚੇ ਨਹੀਂ ਹੋਈ ਨਾ?
ਜਿੰਨਾ ਜ਼ੋਰ ਲਾਉਣਗੇ ਹੋਰ ਹਾਰਡ ਹੋ ਜੂਗੀ, ਤੁਸੀਂ ਕਹਿ ਕੇ ਦੇਖ ਲਓ।
ਬਾਈ ਜੀ, ਬਾਂਹ ਨੀਚੇ ਕਰਿਓ। ਬਜ਼ੁਰਗੋ, ਬਾਂਹ ਨੀਚੇ ਕਰਿਓ।
ਜਿੰਨੀ ਕੋਸ਼ਿਸ਼ ਕਰਨਗੇ ਹੋਰ ਹਾਰਡ ਹੋ ਜੂ।
ਅੱਛਾ।
ਥੋਤੋਂ ਵੀ ਕਰਵਾ ਦਾਂਗੇ ਇੱਕ ਚੀਜ਼। ਪਹਿਲਾਂ ਮੈਂ ਇਹਨਾਂ ਨੂੰ ਕਰਾਉਣਾ ਕਿ ਤੁਸੀਂ ਦੂਜੇ ਹੱਥ ਨਾਲ ਬਾਂਹ ਦੱਬ ਕੇ ਵੀ ਜ਼ੋਰ ਲਾਓ, ਫਿਰ ਵੀ ਹੇਠਾਂ ਨਹੀਂ ਜਾਂਦੀ।
ਕਰਿਓ ਜੀ, ਬਾਂਹ ਨੀਚੇ ਕਰਿਓ ਜੀ।
ਭਾਵੇਂ ਅੱਖਾਂ
ਤੁਸੀਂ ਬਾਂਹ ਨੀਚੇ ਕਰਿਓ ਜੀ।
ਅੱਖਾਂ ਚਾਹੇ ਖੋਲ ਸਕਦੇ ਨੇ, ਅੱਖਾਂ ਖੋਲ।
ਅੱਖਾਂ ਖੋਲ ਕੇ ਗੱਲ ਕਰੋਗੇ।
ਬਾਂਹ ਨੀਚੇ ਕਰਿਓ ਜੀ।
ਜਿੰਨਾ ਜ਼ੋਰ ਲਾਉਣਗੇ ਹੋਰ ਹਾਰਡ ਹੋ ਜੂ।
ਬਾਂਹ ਨੀਚੇ ਕਰਿਓ ਬਾਈ ਜੀ।
ਉੱਚੀ ਤੁਹਾਨੂੰ ਸੁਣ। ਹਾਂਜੀ।
ਨਹੀਂ ਹੋ ਰਹੀ ਨੀਚੇ ਜੀ।
ਤੇ ਹੁਣ ਮੈਂ 1 2 3 ਕਹੂੰਗਾ ਜਿਹੜਾ
ਮੈਂ ਕਰਕੇ ਦੇਖਾਂ।
ਮੈਂ ਨਹੀਂ ਨਹੀਂ, ਮੈਂ ਤੁਹਾਨੂੰ ਵੀ ਕਹੂੰਗਾ ਇੱਕ ਚੀਜ਼ ਕਰਨ ਨੂੰ, ਬਾਅਦ ਚ ਕਰਦੇ ਆ। ਦੂਜਾ ਹੱਥ ਨਾਲ ਦੱਬ ਕੇ ਦੇਖੋ ਬਾਈ, ਫਿਰ ਵੀ ਨਹੀਂ ਜਾਂਦੀ। ਦੂਜਾ ਹੱਥ ਵੀ ਨਾਲ ਚਿਪਕੇਤਾ ਇੱਕੋ ਤਾੜੀ ਨਾਲ। ਦੂਜਾ ਹੱਥ ਵੀ ਨਾਲ ਚਿਪਕ ਗਿਆ। ਜਿੰਨਾ ਦੂਜਾ ਹੱਥ ਚੱਕਣ ਦੀ ਕੋਸ਼ਿਸ਼ ਕਰਨਗੇ, ਨੇੜੇ ਦਿਖਾ ਦਿਓ, ਜਿੰਨਾ ਚੱਕਣ ਦੀ ਕੋਸ਼ਿਸ਼ ਕਰਨਗੇ ਨਾਲ ਟਾਈਟ ਹੁੰਦਾ ਜਾਊਗਾ।
ਚੱਕਿਓ, ਚੱਕ ਕੇ ਦੇਖੋ।
ਜਿੰਨਾ ਜ਼ੋਰ ਲਾਉਣਗੇ ਹੋਰ ਟਾਈਟ ਹੋ ਜੂ।
ਕੋਸ਼ਿਸ਼ ਕਰੋ ਮਾੜੀ ਜੀ ਚੱਕਣ ਦੀ।
ਨਹੀਂ ਹੋ ਰਹੀ ਨੀਚੇ।
ਅੱਛਾ।
ਹਾਂਜੀ ਵੀਰੇ, ਹੋ ਕੀ ਰਿਹਾ?
ਟਾਈਟ ਹੈ ਜੀ, ਬਿਲਕੁਲ ਟਾਈਟ ਹੈ ਜੀ, ਬਿਲਕੁਲ।
ਨੀਚੇ ਨਹੀਂ ਹੋ ਰਹੀ।
ਬਾਂਹ ਤਾਂ ਪਹਿਲਾਂ ਹੋਈ ਹੋਈ ਸੀ, ਹੁਣ ਹੱਥ ਵੀ ਨਾਲ ਗਿਆ।
ਹਾਂਜੀ, ਹੱਥ ਵੀ ਚਿਪਕ ਪਿਆ।
ਹਾਂਜੀ।
ਦੋਨੇ ਹੱਥਾਂ ਨਾਲ ਵੀ ਬਾਂਹ ਨਹੀਂ ਹੋ ਰਹੀ।
ਹੁਣ ਤੁਸੀਂ ਦੇਖੋ ਕਿ ਮੈਂ ਇੱਕੋ ਚੁਟਕੀ ਮਾਰੂੰਗਾ, ਇਹਨਾਂ ਦੇ ਬਾਹਾਂ ਦੇ ਲੌਕ ਜਿਹੜੇ ਖੁੱਲ ਜਾਣਗੇ, ਲੱਤਾਂ ਦੇ ਲੌਕ ਲੱਗ ਜਾਣੇ ਨੇ, ਇਹਨਾਂ ਤੋਂ ਤੁਰਿਆ ਨਹੀਂ ਜਾਊਗਾ। ਬਾਹਾਂ ਦੇ ਲੌਕ ਖੋਲਤੇ, ਲੱਤਾਂ ਤੋਂ ਤੁਰਿਆ ਨਹੀਂ ਜਾਊਗਾ। ਜਿੰਨਾ ਤੁਰਨ ਦੀ ਕੋਸ਼ਿਸ਼ ਕਰਨਗੇ ਓਨਾ ਹੋਰ ਚਿਪਕ ਜਾਣਗੇ।
ਪਹਿਲਾਂ ਵੀਰ ਜੀ, ਕੀ ਹੋਇਆ ਸੀ ਪਹਿਲਾਂ?
ਹਾਂ ਹਾਂ, ਕਹੋ।
ਤੁਸੀਂ ਬਾਂਹ ਨੀਚੇ ਨਹੀਂ ਹੋ ਰਹੀ ਸੀ?
ਨਹੀਂ ਹੋ ਰਹੀ ਸੀ।
ਕੀ ਮਹਿਸੂਸ ਹੋ ਰਿਹਾ ਸੀ?